ਲਓ ਵੀ ਮਿੱਤਰੋ, ਸਵਾਗਤ ਆ ਸੁਬਾਹ ਦੇ ਟਾਈਮ ਟਾਈਮ ਐਕਸਰਸਾਈਜ਼ ਦਾ। ਚੱਲੀ ਫੂਲਨ ਦੇਵੀ, ਰਾਜਰੂਪ ਵਾਲੀ ਫੂਲਨ ਦੇਵੀ ਆ ਇਹ। ਲਿਆਓ ਨਾਲ ਦੂਜੀ ਵੀ, ਤੇ ਆ ਕਾਲੇ ਬਾਦਲ ਦੀ ਆ। ਚਲੋ ਚਲੋ ਭੱਜੋ ਪੁੱਤ ਜੀ। ਹੋ ਗਿਆ ਨਾ ਐਕਸਰਸਾਈਜ਼ ਦਾ ਟਾਈਮ ਅੱਜ ਦੇ ਬਲੌਗ ਵਿੱਚ। ਤੇ ਆ ਚਾਰ ਫੀਮੇਲਸ ਨੇ, ਆ ਮੇਲ ਆ ਨੀਲਾ ਮੱਝੂ ਕੇ ਖਾਨਦਾਨ ਦਾ, ਐਡਮ ਦਾ ਪੋਤਾ। ਚਲੋ ਭੱਜ ਪੁੱਤ। ਆ ਮੈਂਡੀ ਫਿਰਦੀ ਨਾਲ ਇਹਨਾਂ ਦੇ ਖੇਡਦੀ। ਇਹ ਫੂਲਨ ਦੇਵੀ ਹੈ ਜੀ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਇੰਟਰੋਡਕਸ਼ਨ ਜਿਹੜੀ ਦਿੰਦੇ ਆ ਫੂਲਨ ਦੇਵੀ ਦੀ ਦਿੰਦੇ ਆ। ਤਿੰਨ ਪੈਰ ਚਿੱਟੇ ਆ, ਮੱਥੇ ਤੇ ਬਲੇਜ ਆ, ਕਾਂਟੇ ਦੀ ਪੋਤੀ ਆ, ਰਾਜਰੂਪ ਘੋੜੇ ਦੀ ਆ। ਸਾਢੇ ਅੱਠ ਨੌ ਮਹੀਨੇ ਇਹਦੀ ਉਮਰ ਹੋ ਗਈ ਦੋਸਤੋ। ਤੇ ਚੱਲ ਪੁੱਤ ਭੱਜ ਓਏ। ਤੇ ਆ ਐਡਮ ਦਾ ਪੋਤਾ ਨੀਲਾ ਮੱਝੂ ਕੇ ਖਾਨਦਾਨ ਦਾ, ਆ ਵੀ ਸੱਤ ਕੁ ਮਹੀਨਿਆਂ ਦਾ ਹੋ ਗਿਆ। ਤੇ ਆ ਵਛੇਰੀ ਸਾਢੇ ਛੇ ਸੱਤ ਮਹੀਨਿਆਂ ਦੀ ਹੋ ਗਈ। ਮੱਥੇ ਬਲੇਜ ਆ, ਕਾਲੇ ਬਾਦਲ ਘੋੜੇ ਦੀ ਆ, ਆਲੀਸ਼ਾਨ ਦੀ ਪੋਤੀ ਆ। ਤੇ ਜਿਹੜੀ ਆ ਟੱਪ ਦੀ ਆ, ਇਹ ਆ ਅਤੀ ਸੁੰਦਰ ਦੀ ਪੋਤੀ ਦੋਸਤੋ, ਕੇਸਰੀਆ ਘੋੜੇ ਦੀ ਆ। ਤੇ ਇੱਕ ਆ ਹੈਗੇ ਨੌ ਕੁ ਮਹੀਨਿਆਂ ਦੀ ਵਛੇਰੀ, ਦੇਖੋ ਗਰਦਨ ਗੁਰਦਨ ਐ ਨਖਰਾ, ਕਿਆ ਬਾਤ ਆ, ਕਿਆ ਬਾਤ ਆ। ਨਾ ਪੁੱਤ ਏ, ਨਖਰਾ ਦਿਖਾਉਂਦੀ ਆ ਨਖਰਾ। ਕੱਦ ਕੁੱਦ ਵਾਲੇ ਰਿਕਾਰਡ ਤੋੜ ਦੇਤਾ ਇਹਨੂੰ ਤਾਂ ਰਾਸ਼ਨ।
ਨਹੀਂ, ਵੱਜ ਗਈ, ਵੱਜ ਗਈ।
ਬਚਾਅ ਹੋ ਗਿਆ ਨਾ ਪੁੱਤ। ਆ ਦੋਨੇ ਸੌਸਤਾ ਭੈਣ ਭਰਾ ਹਨਾ। ਛੋਟੀਆਂ ਸੁੰਦਰਾਂ ਹੁਣੇ ਤਾਂ ਨਹੀਂ ਛੱਡਣੀਆਂ, ਉਹ ਉਹਨਾਂ ਵਾਲੇ ਡੱਬੇ 'ਚ ਛੱਡ ਦੋ ਬਾਹਰਲੇ 'ਚ। ਚਲੋ ਪੁੱਤ ਭੱਜੋ। ਫੂਲਨ ਦੇਵੀ, ਉਹ ਫੂਲਨ ਦੇਵੀ। ਇਹ ਆ ਜੀ ਜੈਸਮੀਨ ਤੇ ਆ ਨੀਲਕੰਠ। ਵੱਡੀ ਮੂਹਰ ਨੂੰ ਲਾਉਣ ਵਾਲੀ ਓਏ ਬਸ਼ੇਰੀਆਂ ਭੋਵਨੀ ਨੂੰ ਜਾ ਵੜਦੇ। ਪੰਦਰਾਂ ਵੀਹ ਮਿੰਟ ਭਜਾ ਕੇ ਇਹਨਾਂ ਨੂੰ ਬੰਨ ਦਿਓ। ਮੈਂਡੀ ਉਰਾਂ ਆ ਜਾ।
ਇੱਧਰ ਆ ਜਾ, ਇੱਧਰ। ਕਿਉਂ ਲੱਸੀ ਨੂੰ ਦੁੱਧ ਚੰਗੀ ਲੱਗਦੀ ਸੀ।
ਬਚਾ ਨਹੀਂ ਹੋਣਾ, ਉਦੋਂ ਤਾਂ ਬਚਾ ਹੋ ਗਿਆ। ਮੈਂਡੀ ਆ ਜਾ, ਮੈਂਡੀ ਆ ਜਾ, ਭੱਜ ਉਰਾਂ। ਉਹ ਮੈਂਡੀ ਹੁਣ ਡਰਦੀ ਆਉਂਦੀ ਨਹੀਂ। ਮੈਂਡੀ ਆ ਜਾ, ਆ ਜਾ, ਆ ਜਾ, ਆ ਜਾ, ਭੱਜ ਉਰਾਂ।
ਮੈਂਡੀ ਇੱਧਰ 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 ਦੀ।
ਤਾਂ ਦੀ ਆ।
ਇੱਧਰ ਦੀ।
ਉਰਾਂ ਆ ਜਾ। ਚੱਲ ਮੈਂ ਤਾਂ ਜਾਣਾ ਘਰੇ ਫਿਰ।